ਸਾਰੇ ਇਲੈਕਟ੍ਰੋਨਿਕ মিডিਆ ਦਾ ਸਾਰੇ ਪ੍ਰਿੰਟ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਤੁਸੀਂ ਅੱਜ ਉਰੇ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਹੋ ਅੱਜ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਇੱਕ ਦੇਣ ਜਾ ਰਹੇ ਹਨ ਇਸ ਖੁਸ਼ਖਬਰੀ ਨੂੰ ਦੇਣ ਤੋਂ ਪਹਿਲਾਂ ਮੈਂ ਸੋਚਣਾ ਚਾਹੁੰਦਾ ਕਿ ਪੰਜਾਬ ਦੇ ਅੰਦਰ ਜੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੇਠਾ ਚੱਲ ਰਹੀ ਹੈ ਤੇ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਮੈਨੂੰ ਲੱਗਦਾ ਹਿਸਟਰੀ ਦੇ ਵਿੱਚ ਜੇ ਝਾਤੀ ਮਾਰੀ ਜਾਵੇ ਇੱਕ ਵੀ ਸਰਕਾਰ ਅਹੀ ਜੀ ਨਹੀਂ ਆਈ ਹੋਣੀ ਜਿਸ ਕਿਸੇ ਸਰਕਾਰ ਨੇ ਚਾਹੇ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਸਰਕਾਰ ਚਾਹੇ ਕਾਂਗਰਸ ਪਾਰਟੀ ਦੀ ਸਰਕਾਰ ਆਈ ਹੋਵੇ ਜੀਨੇ ਅੱਜ ਤੱਕ ਕਦੇ ਉਹ ਅਸੂਲ ਉਹ ਕਾਨੂੰਨ ਜਾਂ ਉਹ ਰੂਲ ਬਣਾਏ ਹੋਣ ਜਿਹੜੇ ਕਾਨੂੰਨ ਜਿਹੜੇ ਅਸੂਲ ਜਿਹੜੇ ਰੂਲ ਆ ਜਿਹੜੇ ਉਹ ਆਮ ਜਨਤਾ ਦੀ ਭਲਾਈ ਦੇ ਵਿੱਚ ਸਾਡੇ ਵਪਾਰੀਆਂ ਦੀ ਭਲਾਈ ਦੇ ਵਿੱਚ ਸਾਡੇ ਕਿਸਾਨਾਂ ਦੀ ਭਲਾਈ ਦੇ ਵਿੱਚ ਜਾਂ ਸਾਡੇ ਆਮ ਇੱਕ ਕਿਤੇ ਜਨਸਧਾਰਨ ਲੋਕਾਂ ਦੀ ਭਲਾਈ 'ਚ ਕਦੇ ਕੰਮ ਆਏ ਹੋ ਪਰ ਜਸਤਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਪੰਜਾਬ ਦੇ ਅੰਦਰ ਸਾਲ 2022 ਤੋਂ ਹੀ ਅਸੀਂ ਉਹ ਸ਼ੋਦੇ ਉਹ ਚੀਜਾਂ ਸੀ ਐਕਟ ਦੇ ਵਿੱਚ ਅਸੀਂ ਐਮੈਂਡਮੈਂਟੇਸ਼ਨਸ ਰੂਲਸ ਦੇ ਵਿੱਚ ਕਰਦੇ ਆ ਰਹੇ ਹਾਂ ਜਿਹਦੇ ਨਾਲ ਹਰ ਇੱਕ ਛੋਪੇ ਨੂੰ ਹਰ ਇੱਕ ਵਰਗ ਨੂੰ ਹਰ ਇੱਕ ਲੈਵਲ ਦੇ ਉੱਤੇ ਉਹਨਾਂ ਨੂੰ ਇੱਕ ਸੌਖ ਹੋ ਜਵੇ ਆਸਾਨੀ ਹੋ ਜਵੇ ਉਸੇ ਦੇ ਚੱਲਦੇ ਅੱਜ ਇੱਕ ਬਹੁਤ ਵੱਡਾ ਕਦਮ ਹੈ ਜੋ ਸਾਡੀ ਸਰਕਾਰ ਨੇ ਚੱਕਿਆ ਹੈ ਅੱਜ ਅਜੰਡਾ ਹੈ ਕਿ ਅਸੀਂ ਜਿਹੜੀ ਫਾਇਰ ਦੀ एनओसी ਦੇ ਰੂਲਸ ਨੇ ਜਿਹੜੇ ਉਹ ਜਿਹੜੇ ਨੋਟੀਫਾਈ ਕੀਤੇ ਨੇ ਉਹਦੇ ਅੱਜ ਮੈਂ ਤੁਹਾਨੂੰ ਸੇਲੀਅੰਟ ਫੀਚਰਸ ਦੱਸਣ ਜਾ ਰਿਹਾ ਹਾਂ ਤੁਸੀਂ ਜਿਵੇਂ ਜਾਣਦੇ ਹੋ ਕਿ ਪਿਛਲੇ ਸਾਲ ਸਤੰਬਰ ਮਹੀਨੇ ਚ ਵਿਧਾਨ ਸਭਾ ਤੋਂ ਸਾਡਾ ਦੀ ਪੰਜਾਬ ਫਾਇਰ ਐਂਡ ਐਮਰਜੈਂਸੀ ਸਰਵਿਸ ਐਕਟ 2024 ਪਾਸ ਹੋਇਆ ਸੀ ਜਿਹਦੀ ਕੇ ਗਵਰਨਰ ਸਾਹਿਬ ਨੇ 27 ਅਕਤੂਬਰ ਦੇ ਦਿਨ ਇਹਨਾਂ ਨੂੰ ਮਤਲਬ ਕਿ ਇਸ ਨੂੰ ਹਰੀ ਲਾਸਟ ਵੀਕ ਸਾਡੀ ਜਿਹੜੀ 24 ਜੂਨ ਨੂੰ ਜਿਹੜੀ ਕੈਬਨਿਟ ਹੋਈ ਸੀ ਉਹਦੇ ਚ ਜਿਹੜੇ ਰੂਲਸ ਸੀ ਇਹਨਾਂ ਨੂੰ ਹਰੀ ਝੰਡੀ ਮਿਲ ਗਈ ਸੀ ਜਿਹਦੇ ਸੇਲੀਅੰਟ ਫੀਚਰਸ ਜਿਹੜੇ ਨੇ ਉਹ ਅੱਜ ਮੈਂ ਤੁਹਾਨੂੰ ਦੱਸਾਂ ਜਿਹੜੇ ਕਿ ਆਪਣੇ ਆਪ ਦੇ ਵਿੱਚ ਮੈਂ ਇਹ ਸਮਝਦਾ ਵੀ ਇਸ ਤੋਂ ਵੱਡਾ ਜਣੀ ਕਿ ਰਿਫਾਰਮ ਹੈ ਜਿਹੜਾ ਕਦੇ ਸੋਚਿਆ ਨਹੀਂ ਸੀ ਜਾ ਸਕਦਾ ਸੋ ਸਭ ਤੋਂ ਪਹਿਲਾਂ ਕਿ ਜਿਹੜਾ ਹਰ ਸਾਲ ਐਵਰੀ ਈਅਰ ਜਿਹੜੀ ਫਾਇਰ ਦੀ ਐਨਓਸੀ ਲੈਣੀ ਪੈਂਦੀ ਸੀ ਉਹਨੂੰ ਹਰ ਸਾਲ ਲੈਣ ਦੀ ਜ਼ਰੂਰਤ ਨਹੀਂ ਢੋਡੀ ਸਰਕਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਦੇ ਉੱਤੇ ਖਤਮ ਚੱਕਦੇ ਹੋਏ ਇਹਨੂੰ ਤਿੰਨ categories ਦੇ ਵਿੱਚ ਡਿਫਾਈਨ ਕਰਤਾ ਇੱਕ ਹੈਗੀ ਲਾਈਟ ਹਜ਼ਰਡਰਸ ਇੱਕ ਹੈਗੀ ਮਾਡਰਨ ਮੋਡਰੇਟ ਹਜ਼ਰਡਰਸ ਇੱਕ ਹੈਗੀ ਹਾਈ ਹਜ਼ਰਡਰਸ ਜਿਹੜੀ ਤਾਂ ਲਾਈਟ ਹਜ਼ਰਡਰਸ ਹੈ ਲਾਈਟ ਹਜ਼ਰਡਰਸ ਦੇ ਲਈ ਹੁਣ 1 ਸਾਲ ਦੀ بجائے ਅਸੀਂ ਜਿਹੜੀ ਐਨਓਸੀ ਦੀ ਮਿਆਦ ਹੈ ਉਹ 5 ਸਾਲ ਦੀ ਕਰ ਦਿੱਤੀ ਮੈਂ ਫੇਰ ਰਿਪੀਟ ਕਰ ਰਿਹਾ ਲਾਈਟ ਹਜ਼ਰਡਰਸ ਦੀ ਅਸੀਂ ਜਿਹੜੀ ਮਿਆਦ ਹੈ ਉਹ 5 ਸਾਲ ਦੀ ਘੱਟੀ ਜਿਹਦੇ ਚ ਜਿੰਨੇ ਟੋਟਲ ਸੈਕਟਰ ਆਉਂਦੇ ਨੇ 43 43 ਸੈਕਟਰਸ ਆਉਂਦੇ ਨੇ ਲਾਈਟ ਹਜ਼ਰਡਰਸ ਦੇ ਵਿੱਚ ਜਿਨ੍ਹਾਂ ਨੂੰ 5 ਸਾਲ ਦੀ ਮਿਆਦ ਘੱਟੀ ਉਸ ਤੋਂ ਬਾਅਦ ਜੋ ਆ ਜਾਂਦੇ ਨੇ ਮੋਡਰੇਟ ਹਜ਼ਰਡਰਸ ਜਿਹੜੇ ਮੋਡਰੇਟ ਹਜ਼ਰਡਰਸ ਨੇ ਉਹਦੇ ਵਿੱਚ ਅਸੀਂ ਤਿੰਨ ਫੇਰ ਰਿਪੀਟ ਕਰ ਰਿਹਾ ਮੋਡਰੇਟ ਹਜ਼ਰਡਰਸ ਲਈ ਅਸੀਂ ਐਨਓਸੀ ਹੈ ਜਿਹੜੀ 3 ਸਾਲ ਦੀ ਘੱਟੀ ਜੀ ਦੇ ਵਿੱਚ ਟੋਟਲ ਜਿਹੜੇ ਸੈਕਟਰ ਆ ਜਾਂਦੇ ਨੇ 63 63 ਸੈਕਟਰਸ ਇਹਦੇ ਵਿੱਚ ਆ ਜਾਂਦੇ ਨੇ ਫਿਰ ਆ ਜਾਂਦੇ ਨੇ ਹਾਈ ਰਿਸਰਵਡ ਹਾਈ ਰਿਸਰਵਡਸ ਦੇ ਵਿੱਚ ਅਸੀਂ ਜਿਹੜੀ ਐਨਓਸੀ ਆ ਉਹ 1 ਸਾਲ ਦੀ ਹੀ ਰੱਖੀ ਹੈ ਫਿਰ ਰਿਪੀਟ ਕਰ ਰਿਹਾ ਹਾਈ ਰਿਸਰਵਡਸ ਅਸੀਂ ਐਨਓਸੀ 1 ਸਾਲ ਦੀ ਰੱਖੀ ਹੈ ਜਿਹਦੇ ਵਿੱਚ ਟੋਟਲ ਜਾਨੀ ਕਿ ਜਿਹੜੇ ਸੈਕਟਰ ਇਨਕਲੂਡ ਹੁੰਦੇ ਨੇ 39 ਇਨਕਲੂਡ ਹੁੰਦੇ ਨੇ ਇਹਦੀ ਜਿਹੜੀ ਲਿਸਟ ਹੈ ਤੁਹਾਨੂੰ ਅਸੀਂ ਇਹ ਲਿਸਟਰੀ ਪ੍ਰੋਵਾਈਡ ਕਰਾ ਦਾਂਗੇ ਸੋ ਸਭ ਤੋਂ ਪਹਿਲਾਂ ਇਹਦੇ ਵਿੱਚ ਜੋ ਵਾਦਾ ਹੋਇਆ ਉਹ ਇਹ ਕਿ ਹੁਣ ਪੰਜਾਬ ਦੇ ਵਿੱਚੋਂ ਰੈੱਡ ਟੇਪ ਕਲਚਰ ਲਾਲ ਫੀਤਾशाही ਕਲਚਰ ਜਿਹੜਾ ਕਿ ਜੀਦਾ ਵੀ ਜੀ ਕਰਦਾ ਸੀ ਕਿਸੇ ਵੀ ਜਗ੍ਹਾ ਤੇ ਜਾ ਕੇ ਚਲੇ ਜਾਂਦਾ ਸੀ ਤੇ ਕਹਿੰਦਾ ਸੀ ਸਾਨੂੰ ਐਨਓਸੀ ਦਿਖਾਓ ਤੇ ਉਹ ਐਨਓਸੀ ਦੇ ਨਾਮ ਦੇ ਉੱਤੇ ਜਾਨੀ ਕਿ ਕਿਸੇ ਤੋਂ ਅੰਡਰ ਟੇਬਲ ਓਵਰ ਟੇਬਲ ਪੈਸੇ ਮੰਗੇ ਜਾਂਦੇ ਸੀ ਇਹ ਇਹ ਹੁਣ ਇਹ ਜਿਹੜੀ ਚੀਜ਼ ਹੈ ਇਹ ਸਾਡੀ ਸਰਕਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਖਤਮ ਕਰ ਦਿੱਤੀ ਨੰਬਰ 1 ਨੰਬਰ 2 ਇਹਦਾ ਸਭ ਤੋਂ ਵੱਡਾ ਵਾਅਦਾ ਇਹਦਾ ਸਭ ਤੋਂ ਵੱਡਾ ਵਾਅਦਾ ਇਹ ਹੋਏ ਜਿਹੜਾ ਇੰਡਸਟਰੀ ਜਾਂ ਕੋਈ ਵੀ ਇਹਦੇ ਚ ਜਿਹੜੇ ਸੈਕਟਰਸ ਆ ਲੱਗ ਲੱਗ ਜਿਹੜੇ ਉਹਨਾਂ ਨੂੰ ਹਰ ਸਾਲ ਖੱਜਲ ਖਵਾਰੀ ਸਹਿਣੀ ਪੈਂਦੀ ਸੀ ਕਿਉਂਕਿ ਕੋਈ ਯੋਗ ਸੀ ਕਿ ਕੰਦੇ ਪਾਣੀ ਨਾਲ ਅੱਗ ਬੁਝਾਈ ਜਾ ਸਕਦੀ ਸੀ ਜਾਂ ਰੇਤੇ ਨਾਲ ਹੁਣ ਲੱਗਿਆ ਯੋਗਾ ਐਡਵਾਂਸਮੈਂਟ ਦਾ ਆ ਗਿਆ ਹੁਣ ਐਸੀਆਂ ਮਾਡਰਨ ਟੈਕਨੀਕਸ ਆ ਗਈਆਂ ਅੱਗ ਬੁਝਾਉਣ ਪ੍ਰਿੰਕਲਿੰਗ ਵਾਟਰ ਦਾ ਸਿਸਟਮ ਆ ਚੁੱਕੇ ਆ ਥੋੜੇ ਇਹਦੇ ਵਿੱਚ ਜਿਹੜੀ ਫੋਮ ਦੇ ਨਾਲ ਡਿਸਪੈਂਸਰ ਆ ਚੁੱਕੇ ਆ ਫੋਮ ਦੀ ਡਿਸਪੈਂਸਿੰਗ ਹੋਣ ਦੇ ਨਾਲ ਅੱਗ ਬੁਝਦੀ ਹੈ ਜਿਹੜਾ ਸਾਡਾ ਆਲਰੇਡੀ ਚੱਲਦਾ ਪਾਣੀ ਦਾ ਸਿਸਟਮ ਤਾਂ ਹੈਗਾ ਹੀ ਹੈਗਾ ਸੋ ਇਹ ਜਿਹੜੇ ਫੀਚਰਸ ਆਣ ਦੇ ਨਾਲ ਅਸੀਂ ਜਾਨੀ ਕਿ ਸਮੇਂ ਦੀ ਹਾਨੀ ਬਣਾਇਆ ਸਮੇਂ ਦੀ ਹਾਨੀ ਬਣਾ ਕੇ ਅਸੀਂ ਇਸ ਲਈ ਇਹ ਚੰਗੇ ਫੀਚਰਸ ਅੱਗੇ ਲੈ ਕੇ ਆਏ ਨੰਬਰ 2 ਇਹਦੇ ਚ ਸਭ ਤੋਂ ਵੱਡੀ ਕੋ ਹੋਰ ਕੰਮ ਕੀ ਕਰਦਾ ਸੀ ਜਿਹੜੀ ਸਰਟੀਫਿਕੇਸ਼ਨ ਸੀ ਇਹਦੀ ਅਸੀਂ ਜੀ ਆਨਲਾਈਨ ਐਨੂਅਲ ਸੈਲਫ ਸਰਟੀਫਿਕੇਸ਼ਨ ਕਰਤੀ ਜਿਹੜੇ ਵੀ ਸਟੇਕ ਹੋਲਡਰਸ ਨੇ ਉਹ ਆਪਣੀ ਸੈਲਫ ਸਰਟੀਫਿਕੇਸ਼ਨ ਦਿਆ ਕਰਨਗੇ ਆਨਲਾਈਨ ਐਵਰੀ ਇਅਰ ਹਰ ਸਾਲ ਦਿਆ ਕਰਨਗੇ ਸਾਡੇ ਪੋਰਟਲ ਤੇ ਜਾਇਆ ਕਰਨਗੇ ਪੋਰਟਲ ਦੇ ਉੱਤੇ ਜਾ ਕੇ ਆਪਣੀ ਐਨੂਅਲ ਸੈਲਫ ਸਰਟੀਫਿਕੇਸ਼ਨ ਦਿਆ ਕਰਨਗੇ ਅਸੀਂ ਸਿਰਫ ਉਹਨਾਂ ਦੀ ਸੈਲਫ ਜਾਨੀ ਕਿ ਇਹ ਅਸੀਂ ਸਿਰਫ ਇੰਨਾ ਜ਼ਰੂਰ ਚੈੱਕ ਕਰਾਂਗੇ ਕਿ ਕਿਸੇ ਕਿਸਮ ਦਾ ਕੋਈ ਜਿਹੜੇ ਇਹਦੇ ਲਾਜ਼ ਨੇ ਨਾ ਸਿੱਕੇ ਸਨ ਉਹ ਗਲਤ ਮੈਸੀ ਉਸ ਸਿਰਫ ਉਹ ਉਨੀ ਚੀਜ਼ ਨੂੰ ਚੈੱਕ ਕਰਾਂਗੇ ਅਸੀਂ ਅਦਰਵਾਈਜ਼ ਅਸੀਂ ਸਰਟੀਫਿਕੇਸ਼ਨ ਉਹਨਾਂ ਦੀ ਮੰਨਾਂਗੇ ਜਿਹੜੇ ਫਾਇਰ ਦੇ ਉੱਤੇ ਕੀ ਹੁੰਦਾ ਸੀ ਕਿ ਜਦੋਂ ਕੋਈ ਆਰਕੀਟੈਕਟ ਬਿਲਡਿੰਗ ਦਾ ਪਲਾਨ ਬਣਾਉਂਦਾ ਸੀ ਸਭ ਤੋਂ ਪਹਿਲਾਂ ਤਾਂ ਉਹ ਫਾਇਰ ਦੇ ਸਾਰੇ A ਤੋਂ Z ਉਹਦੇ ਆਰਕੀਟੈਕਟ ਤਿਆਰ ਕਰਦਾ ਸੀਗਾ ਇਹਦਾ ਨਕਸ਼ਾ ਉਸ ਤੋਂ ਬਾਅਦ ਚ ਫਿਰ ਇਹਦੀਆਂ ਡਰਾਇੰਗਸ ਇਹਨੀਆਂ ਸਕੀਮ ਨੂੰ ਵੈਟ ਕਰਾਣਾ ਪੈਂਦਾ ਸੀਗਾ ਬਾਜ਼ਾਰ ਦੇ ਵਿੱਚ ਜਦੋਂ ਲੈ ਕੇ ਜਾਂਦਾ ਸੀ ਤਾਂ ਕਿਸੇ ਕਿਸਮ ਦੀਆਂ ਕੰਸਲਟੈਂਸੀ ਸਰਵਿਸਿਜ਼ ਬੈਠੇ ਹੁੰਦੇ ਸੀ ਜਾਂ ਕੋਈ ਰਿਟਾਇਰਡ ਬੰਦੇ ਜਿਹੜੇ ਕੰਸਲਟੈਂਸੀ ਦਿੰਦੇ ਸੀ ਉਹਨਾਂ ਕੋ ਫਿਰ ਉਹ ਇੱਕ ਥਰਡ ਫਿਰ ਉਹ ਸਾਡੇ ਕੋਲ ਸਰਕਾਰ پاس ਆਂਦੀ ਸੀ ਹੁਣ ਅਸੀਂ ਇਹਦੇ ਚ ਇੱਕ ਗੱਲ ਕਲੀਅਰ ਕਹਿ ਤੀ ਕਿ ਜਿਹੜੇ ਸਾਡੇ ਪੋਰਟਲ ਦੇ ਉੱਤੇ ਰਜਿਸਟਰਡ ਜਿਵੇਂ ਪਿਛਲੀ ਵਾਰ ਵੀ ਅਸੀਂ ਕਿਹਾ ਸੀ ਜਿਹੜੇ ਰਜਿਸਟਰਡ ਆਰਕੀਟੈਕਟ ਹੋਣਗੇ ਸਾਡੇ ਪੋਰਟਲ ਦੇ ਉੱਤੇ ਜਦੋਂ ਉਹ ਇਹਦੀ ਡਰਾਇੰਗ ਬਣਾਣਗੇ ਡਰਾਇੰਗ ਬਣਾ ਕੇ ਹੁਣ ਸਿੱਧੀ-ਸਿੱਧੀ ਸਾਨੂੰ ਇਹ ਜਿਹੜੀ ਡਰਾਇੰਗ ਹੈ ਉਹ ਸਾਡੇ ਪੋਰਟਲ ਦੇ ਉੱਤੇ ਸਬਮਿਟ ਕਰ ਦਾਂਗੇ ਤਾਂ ਜਿਹੜਾ ਵਿੱਚ ਮੀਡੀਓਕਰ ਸਿਸਟਮ ਉਹ ਮੀਡੀਓਕਰ ਸਿਸਟਮ ਅਸੀਂ ਇਹਦੇ ਵਿੱਚ ਖਤਮ ਕਰਤਾ ਇਹਦੇ ਵਿੱਚ ਇੱਕ ਸਭ ਤੋਂ ਵੱਡਾ ਹੋਰ ਜੋ ਵਾਅਦੇ ਦਾ ਕੰਮ ਕੀਤਾ ਹੈ ਇਹ ਹੁਣ ਤੱਕ ਜਿਹੜੀ ਟੋਟਲ ਚੈੱਕਲਿਸਟ ਦੀ ਉਹ 53 ਪੁਆਇੰਟ ਸੀਗੇ 53 ਪੁਆਇੰਟ ਸੀ ਜਿਹਦੇ ਵਿੱਚ ਓਨਰ ਓਕੂਪਾਇਰ ਨੂੰ ਆਪਣੀ ਐਨਓਸੀ ਅਪਲਾਈ ਕਰਨ ਲਈ 53 ਪੁਆਇੰਟਸ ਦੇ ਵਿੱਚ ਦੀ ਜਾਨੀ ਕੋ ਕੰਪਲਾਈਂਸ ਕਰਕੇ ਜਾਣਾ ਪੈਂਦਾ ਸੀ ਜਿਹੜਾ ਕਿ ਅਸੀਂ ਇਹਨੂੰ ਵੀ ਡਿਲੀਊਟ ਕਰਕੇ ਅਸੀਂ ਹੁਣ ਇਹਦੇ ਵਿੱਚ ਇਹ ਕਰਤਾ ਵੀ ਜਿਹੜਾ ਤੁਹਾਡਾ ਸਾਡੇ ਫਾਇਰ ਸੇਫਟੀ ਫਾਇਰ ਸੇਫਟੀ ਪਲਾਨ ਦੇ ਅੰਡਰ ਜਿਹੜੇ ਇਹ ਨਕਸ਼ਾ ਆਰਕੀਟੈਕਟ ਤਿਆਰ ਕਰੂਗਾ ਤਾਂ ਇਹਦੇ ਅੰਦਰ ਅਸੀਂ ਇਹਨੂੰ ਬੜਾ ਸਿੰਪਲੀਫਾਈ ਕਰਤਾ ਹੁਣ ਇਹਨੀਆਂ 53 ਤਰ੍ਹਾਂ ਦੇ ਜਾਨੀ ਕਿ ਕਾਗਜ਼ ਨੇ ਜਿਹੜੇ ਇਕੱਠੇ ਕਰਕੇ ਦੇਣ ਦੀ ਜ਼ਰੂਰਤ ਨਹੀਂ ਇੱਕ ਸਭ ਤੋਂ ਵੱਡਾ ਕੰਮ ਜਿਹੜਾ ਹੋਰ ਕੀਤਾ ਉਹ ਇਹ ਹੈ ਕਿ ਹੁਣ ਤੱਕ ਜਿਹੜੀਆਂ ਬਿਲਡਿੰਗਸ ਸੀਗੀਆਂ ਉਹ ਬਿਲਡਿੰਗਸ ਦੀ ਜਿਹੜੀ ਜਾਨੀ ਕਿ anumati ਦਿੱਤੀ ਜਾਂਦੀ ਸੀ 18 ਮੀਟਰ ਹਾਈਟ ਤੱਕ ਦੀ ਬਿਲਡਿੰਗਾਂ ਨੂੰ anumati ਦਿੱਤੀ ਜਾਂਦੀ ਸੀ ਜਿਹੜਾ ਕਿ ਹੁਣ ਵਧਾ ਕੇ ਅਸੀਂ 18 ਮੀਟਰ ਦੀ بجائے 21 ਮੀਟਰ ਤੱਕ ਦੀਆਂ ਬਿਲਡਿੰਗਾਂ ਦੇ ਲਈ anumati ਦੇ ਦਿੱਤੀ ਗਈ ਹੈ ਸੋ ਇਹ ਜਿਹੜੇ ਫਾਇਰ ਐਨਓਸੀ ਦੇ ਰੂਲਸ ਨੋਟੀਫਾਈ ਹੋਏ ਸੀ ਉਹਦੇ ਮੈ ਸੇਲੀਅੰਟ ਫੀਚਰ ਅੱਜ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਸਾਡੇ ਸਾਰੇ ਪੰਜਾਬ ਵਾਸੀਆਂ ਨੂੰ ਦੱਸੇ ਨੇ ਇਹ ਮੈਨੂੰ ਇਹ ਤਾਂ ਮਹਿਸੂਸ ਹੁੰਦਾ ਹੈ ਕਿ ਇਸ ਤੋਂ ਬਾਅਦ ਚੋ ਜੋ ਜੋ ਕੰਮ ਜਣੀ ਕਿ ਪੰਜਾਬ ਦੀ ਬਿਹਤਰੀ ਲਈ ਪੰਜਾਬ ਦੀ ਬੜੋਤਰੀ ਲਈ ਅਸੀਂ ਕਰ ਸਕਦੇ ਸੀ ਜੋ ਕੰਮ ਅਸੀਂ ਕੀਤੇ ਨੇ ਔਰ ਮੈਂ ਮੰਨਦਾ ਵੀ ਇਹ ਆਪਣੇ ਆਪ ਦੇ ਵਿੱਚ ਇੱਕ ਲੈਂਡਮਾਰਕ ਜਣੀ ਕਿ ਫੈਸਲੇ ਨੇ ਸੋ ਅ ਅੱਜ ਇਸ ਪ੍ਰੈਸ ਕਾਨਫਰੰਸ ਨੂੰ ਕਵਰੇਜ ਕਰਨ ਲਈ ਮੈਂ ਸਾਰੇ ਮੀਡੀਆ ਵਾਸੀਆਂ ਦਾ ਧੰਨਵਾਦ ਕਰਦਾ ਔਰ ਉੱਥੇ ਆਪਣੇ ਸਾਡੇ ਦੋਨੋਂ ਜਿਹੜੇ ਸੁਪਰੀਮ ਲੀਡਰਸ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਉਹਨਾਂ ਦੀ ਪੰਜਾਬ ਪ੍ਰਤੀ ਪੰਜਾਬੀਆਂ ਪ੍ਰਤੀ ਸੋਚ ਹੈ ਤੇ ਕਮਿਟਮੈਂਟ ਹੈ